ਹਾਂਜੀ, advocate Gurpyar Singh, Punjab and Haryana High Court, Dara Narayan Lakshmi versus State of Telangana, latest judgment ਆ ਮਾਨਯੋਗ ਸੁਪਰੀਮ ਕੋਰਟ ਦੀ। ਘਰ ਵਾਲੀ ਦੇ ਵੱਲੋਂ ਜਿਹੜੇ ਕਰੁਐਲਟੀ ਦੇ ਬੇਸ ਦੇ ਉੱਤੇ 498A ਦਾ, 498A ਦਾ, ਜਿਹੜੀ ਮਾਨਸਿਕ ਕੁਰਾੜਤਾ, ਜਿਹੜਾ ਕਰੁਐਲਟੀ ਦਾ, ਦਾਜ ਦਹੇਜ ਦਾ ਪਰਚਾ ਦਰਜ ਕਰਵਾਇਆ ਜਾਂਦਾ, ਉਹਦੇ ਵਿੱਚ ਹੀ ਜਿਹੜੀ ਹੈਗੀ ਆ ਜੱਜਮੈਂਟਸ ਨੇ। ਤੇ ਮਾਨਯੋਗ ਸੁਪਰੀਮ ਕੋਰਟ ਨੇ ਇਹਦੇ ਵਿੱਚ ਗੱਲ ਕੀਤੀ ਹੈ ਵੀ ਟੋਟਲੀ ਹੀ ਜਿਹੜੀ ਇਹ ਅਨਰੀਜ਼ਨੇਬਲ ਡਿਮਾਂਡਸ ਨੇ ਕੁੜੀ ਦੇ ਦੁਆਰਾ, ਜਿਹੜੀ ਕੁੜੀ, ਕਈ ਵਾਰ ਕੁੜੀਆਂ ਕਹਿੰਦੀਆਂ ਨੇ ਅਸੀਂ ਇਹਦੇ ਨਾਲ ਤਾਂ ਰਹਾਂਗੇ ਸਾਡੇ ਘਰ ਸਾਡੇ ਨਾਂ ਲਵਾਵੇ ਜਾਂ ਸਾਨੂੰ ਇੰਨਾ ਪੈਸਾ ਦਿੱਤਾ ਜਾਵੇ, ਰੈਂਸਮ ਦੀ ਮੰਗ ਕੀਤੀ ਜਾਂਦੀ ਹੈ। ਤਾਂ ਕੋਰਟ ਨੇ ਬਿਲਕੁਲ ਇਹਦੇ ਵਿੱਚ ਕਲੀਅਰ ਕੀਤਾ ਹੈ ਵੀ ਜਿਹੜੀ ਇਹ ਘਰ ਵਾਲੀ ਦੀਆਂ, ਕਿਸੇ ਵੀ ਘਰ ਵਾਲੀ ਦੀਆਂ ਕੋਈ ਅਨਰੀਜ਼ਨੇਬਲ ਡਿਮਾਂਡ ਨੇ ਵੀ ਜਿਹੜੀ ਪੂਰੀਆਂ ਨਹੀਂ ਕੀਤੀ ਜਾ ਸਕਦੀਆਂ, ਜਿਹੜੀ ਇਹ ਪੈਸਾ ਲਿਆਓ, ਹਸਬੈਂਡ ਦੀ ਇੰਨੀ ਸੈਲਰੀ ਨਹੀਂ ਹੈਗੀ, ਐਂ ਕਰੋ, ਫਲਾਣਾ ਕਰੋ, ਐਵੇਂ ਹਵਾ ਦੇ ਵਿੱਚ ਤੀਰ, ਉਹ ਟੋਟਲੀ ਜਿਹੜੀ ਹੈਗੀ 498 ਇਹਦਾ ਮਿਸਯੂਜ਼ ਹੈ। ਉਹਦੇ ਉੱਪਰ ਇਹ ਪਰਚਾ ਬਣਦਾ ਹੀ ਨਹੀਂ ਹੈਗਾ। ਇਹਦੇ ਵਿੱਚ ਕੁਐਸ਼ਨਿੰਗ ਵੀ ਹੁੰਦੀਆਂ ਨੇ। ਤੇ ਮੇਨਲੀ ਕਿਸੇ ਵੀ ਹਸਬੈਂਡ ਦੇ ਖਿਲਾਫ ਜੇ ਇਦਾਂ ਦਾ ਕੋਈ ਇਹਦੇ ਵਿੱਚ ਡਿਮਾਂਡਸ ਲਿਖੀਆਂ ਜਾਂਦੀਆਂ ਨੇ ਵੀ ਘਰ ਵਾਲੀ ਜਿਹੜੀ ਹੈਗੀ ਹੈ ਇਦਾਂ ਦੇ ਐਲੀਗੇਸ਼ਨਸ ਲਾ ਰਹੀਆਂ ਨੇ ਜੋ ਇੱਕ ਪੱਖਪਾਤ ਦੇ ਵਿੱਚ ਹੋ ਹੀ ਨਹੀਂ ਸਕਦਾ, ਉਹਨੂੰ ਸੋਚਿਆ ਵੀ, ਸੋਚਣ 'ਚ ਵੀ ਦੇਖੀਏ ਵੀ ਇਹ ਇੰਪੋਸੀਬਲ ਹੈ, ਤਾਂ ਇਸ ਜੱਜਮੈਂਟ ਦੇ ਹਿਸਾਬ ਦੇ ਨਾਲ ਤੁਸੀਂ ਪਰਚਾ ਕੁਐਸ਼ ਵੀ ਕਰਵਾ ਸਕਦੇ ਹੋ। ਤੇ ਜਿਹੜੀ ਵਾਈਫ ਦੇ ਖਿਲਾਫ ਐਲੀਗੇਸ਼ਨਸ ਬਣਦੇ ਨੇ ਜਾਂ ਉਸ ਤੋਂ ਖਿਲਾਫ ਫਾਲਸ FIR ਦੇ ਲਈ ਜਾਂ ਪੁਲਿਸ ਨੇ ਹੈਲਪ ਕੀਤੀ ਇੱਕ ਮੈਕੈਨਿਜ਼ਮ ਤਿਆਰ ਕਰਦੇ ਹੋਏ ਘਰ ਵਾਲੇ ਤੋਂ ਪੈਸੇ ਲੈਣ ਦੀ, ਤਾਂ ਉਹਨਾਂ ਦੇ ਖਿਲਾਫ ਜਿਹੜੇ ਹੈਗੇ ਨੇ ਡੈਫਾਮੇਸ਼ਨਸ ਜਾਂ ਜਿਹੜੀਆਂ ਫਾਲਸ FIR ਦੇ ਵਿੱਚ ਜੋ ਐਲੀਗੇਸ਼ਨਸ ਲਾਏ ਨੇ, ਆਪਣੀ ਜਿਹੜੀ ਡੈਮੇਜ ਹੋਈ ਆ, ਉਹਦੇ ਖਿਲਾਫ ਆਪਾਂ ਜਿਹੜੀ ਹੈਗੀਆਂ ਨੇ ਕੇਸ ਫਾਈਲ ਕਰ ਸਕਦੇ ਹਾਂ। Thank you.